ਸ੍ਰੀ ਅਕਾਲ ਸੰਗਤਾਂ ਦੀ ਬਰਸੀ ਤੇ ਬਹੁਤ ਬਹੁਤ ਧੰਨਵਾਦ ਭਾਈ ਸਰਵਜੀਤ ਸਿੰਘ ਖਾਲਸਾ ਜੀ ਦਾ ਜੀ ਦਲ ਸਿੰਘ ਜੀ ਖਾਲਸਾ ਪਿੰਡ ਰੋਡੇ ਸੰਗਤਾਂ ਦੇ ਵਿੱਚ ਪਾਇ ਉਹਨਾਂ ਦੀ ਬਰਸੀ ਤੇ ਆਏ ਉਹਨਾਂ ਦੇ ਪਿੰਡ ਅਕਾਲੀ ਬੁੱਢਾ ਦਲ ਪਿੰਡ ਰੋਡੇ ਜ਼ਿਲ੍ਹਾ ਮੋਗਾ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਮੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ ਛੰਮੇ ਕਰੋੜੀ ਉਹ ਵੀ ਵੱਡੇ ਜਥੇ ਸਮੇਤ ਪਹੁੰਚੇ ਨੇ ਹਾਜ਼ਰੀ ਲਵਾਉਣ ਵਾਸਤੇ ਉਹਨਾਂ ਨੇ ਵੀ ਆਪ ਜੀ ਦੇ ਦਰਸ਼ਨ ਕਰਨੇ ਨੇ ਸਟੇਜ ਤੇ ਸਭਾਈ ਮਾਨ ਨੇ ਸੂ ਸੰਗਤਾਂ ਵੱਲੋਂ ਬਾਬਾ ਜੀ ਦੇ ਪਰਿਵਾਰ ਵੱਲੋਂ ਉਹਨਾਂ ਨੂੰ ਜਿਉਂ ਆਇਆ ਇਸੇ ਤਰ੍ਹਾਂ ਬਹੁਤ ਹੀ ਸਤਿਕਾਰਯੋਗ ਸੰਤ ਗਿਆਨੀ ਅਮਰ ਸਿੰਘ ਜੀ ਮੁੱਖੀ ਜਗਵੰਤੀ ਟਕਸਾਲ ਲੁਧਿਆਣੇ ਤੋਂ ਉਹ ਵੀ ਸੰਗਤਾਂ ਦੇ ਵਿਚਕਾਰ ਆਪ ਜੀ ਦੇ ਦਰਸ਼ਨ ਕਰ ਰਹੇ ਨੇ ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਤੋਂ ਬਹੁਤ ਸਾਰੀਆਂ ਸਟੇਜ ਤੇ ਸ਼ਖਸੀਤਾ ਸਭਾਈ ਮਾਨ ਨੇ ਸਾਰਿਆਂ ਦੀ ਥੋੜ੍ਹੀ ਥੋੜ੍ਹੀ ਹਾਜ਼ਰੀ ਵੀ ਲੋਣੀ ਐ। ਸੋ ਗਰਮੀ ਦਾ ਵੀ ਮੌਸਮ ਐ, ਪ੍ਰੋਗਰਾਮ ਵੀ ਬਹੁਤ ਨੇ, ਸਾਰਿਆਂ ਨੇ ਜਾਣਾ ਹੈ। ਸੋ ਸੰਤ ਬਾਬਾ ਗੁਰदयाल ਸਿੰਘ ਜੀ ਲੰਗਿਆਂ ਆਣੇ ਵਾਲੇ ਉਹ ਵੀ ਦਰਸ਼ਨ ਕਰ ਰਹੇ ਨੇ। ਸੰਤ ਬਾਬਾ ਚਮਕੌਰ ਸਿੰਘ ਜੀ ਗੱਜਰਵਾਲ ਵਾਲੇ ਦਰਸ਼ਨ ਕਰ ਰਹੇ ਨੇ। ਗਿਆਨੀ ਬਲਵਿੰਦਰ ਸਿੰਘ ਜੀ ਜਾਮਨੀ ਸਾਹਿਬ। ਇਸੇ ਤਰ੍ਹਾਂ ਭਾਈ ਜਸਕਰਨ ਸਿੰਘ ਜੀ ਗਾਂਹ ਸਿੰਘ ਵਾਲਾ ਜੋ ਕਿ ਪ੍ਰਧਾਨ ਹਨ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਉਹ ਵੀ ਦਰਸ਼ਨ ਕਰ ਰਹੇ ਨੇ। ਸੰਤ ਬਾਬਾ ਬਲਦੇਵ ਸਿੰਘ ਜੀ ਧਰਮਪੁਰੇ ਵਾਲੇ ਮਿੱਥੂ ਸਿੰਘ ਜੀ ਬਹਾਦਰਪੁਰੇ ਤੋਂ ਸੰਗਤ ਲੈ ਕੇ ਪਹੁੰਚੇ ਨੇ ਗਿਆਨੀ ਗੁਰਪ੍ਰੀਤ ਸਿੰਘ ਜੀ ਭਦੌੜਵਾਲੇ ਬਾਬਾ ਬਲਕਾਸ਼ ਸਿੰਘ ਜੀ ਭੋਲੀਆ ਜਥੇਦਾਰ ਗੁਰਦੀਪ ਸਿੰਘ ਜੀ ਬਠਿੰਡਾ ਪ੍ਰਧਾਨ ਸ਼ੇਰੇ ਪੰਜਾਬ ਅਕਾਲੀ ਦਲ ਜੋ ਗਿਆਨੀ ਸਤਨਾਥ ਸਿੰਘ ਜੀ ਭਦੌੜਵਾਲੇ ਉਹ ਵੀ ਦਰਸ਼ਨ ਕਰ ਰਹੇ ਨੇ ਭਾਈ ਮੁਖਤਿਆਰ ਸਿੰਘ ਜੀ ਮੁਖੀ ਅਮਰੀਕਾ ਤੋਂ ਜਿਨ੍ਹਾਂ ਨੇ ਹੋਰਾਂ ਦੀ ਹਾਜ਼ਰੀ ਲਵਾਈ ਹੈ ਉਹਨਾਂ ਦੇ ਪੈਰਾਂ ਕੋਲ ਇੱਥੇ ਹੋ ਕੇ ਸਾਰੇ ਅਸੀਂ ਅੱਜ ਦੇ ਲੋਹੜੀ ਦੇ ਉੱਤੇ ਪਿੰਡ ਦੇ ਵਿੱਚ ਸੰਤਾਂ ਦਾ ਜੋ ਜਨਮ ਦਿਵਸ ਸਮਾਗਮ ਮਨਾਇਆ ਜਾ ਰਿਹਾ ਹੈ ਜੋ ਕਿ ਅੱਜ ਦੇ ਪ੍ਰੋਗਰਾਮ ਅੱਜ ਦੀ ਆਵਾਜ਼ ਚੈਨਲ ਤੋਂ ਮਿਸਟਰ ਸਿੰਘ ਪ੍ਰਦਰਸ਼ਨ ਟੀਵੀ ਤੇ ਜਿਹੜੇ ਚੈਨਲ ਦੀ ਵੀ ਕਾਰਤੀ ਕਲਾ ਟੈਮਪਲੇਟ ਤੇ ਵਾਜੇ ਗੌਂਡ ਟੀਵੀ ਤੇ ਵੀ ਚੱਲ ਰਿਹਾ ਹੈ ਬਹੁਤ ਸਾਰੇ ਜਨਰਾਂ ਤੋਂ ਇਹ ਲਾਈਵ ਪ੍ਰੋਗਰਾਮ ਅੱਜ ਦਾ ਚੱਲ ਰਿਹਾ ਸੋ ਸੈਟਰਾਂ થી ਤਰਦਾ ਦੇ ਵਿੱਚ ਸਾਰੇ ਜਨਰਾਂ ਕੋਲ ਲਾਈਵ ਸੰਗਤਾਂ ਦੇਖ ਰਹੀਆਂ ਹਨ ਸਾਰਿਆਂ ਹੀ ਹਾਜ਼ਰੀ ਵਾਲੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਇਸੇ ਤਰ੍ਹਾਂ ਸਤਬਾਹਤਾ ਸਤਨਾਮ ਸਿੰਘ ਜੀ ਵੱਡੀਆਂ ਵਾਲੇ ਵੱਡੀ ਤਰ੍ਹਾਂ ਦੇ ਸੰਗਤ ਲੈ ਕੇ ਪਹੁੰਚੇ ਨੇ ਜੀ ਆਇਆਂ ਨੂੰ ਜੱਜਗਲ ਕਿਰਪਾ ਸਿੰਘ ਜੀ ਨੱਥੂ ਵਾਲਾ ਤੋਂ ਕੰਤ ਸਾਹਮਣੇ ਤੇ ਆਪਣਾ ਜੀਓ ਬਾਸਕਰ ਦਲ ਉਹ ਵੀ ਵੱਡੀ ਤਰ੍ਹਾਂ ਦੇ ਸੰਗਤ ਲੈ ਕੇ ਪਹੁੰਚੇ ਨੇ ਜੀ ਆਇਆਂ ਸਤਬਾਬਾ ਗੋਪੀ ਸਿੰਘ ਜੀ ਕਾਲ ਵਾਲੇ ਵੀ ਜੀ ਜੈ ਸਤਬਾਬਾ ਸਮਸਤ ਕਾਂਸਾ ਪਿੰਡਾ ਲਾਗੂ ਬਾਬਾ ਗੋਪੀ ਸਿੰਘ ਜੀ ਕਾਲ ਵਾਲੇ ਸਤਿ ਸ੍ਰੀ ਅਕਾਲ ਮਾਣਰੀ ਬਟਾਰੋ ਵਾਲੇ ਭਾਈ ਜੀ ਜੀ ਦੇ ਮੱਥੇ ਪਿੰਡ ਰੋਡੇ ਜਿਲ੍ਹਾ ਮੁਖਾ ਯੂਨੀਅਨ ਸੌਂਦ ਚਰਨਾਟ ਚੌਲਖਾ ਖੰਡਰਾ ਵਾਲੇ ਉਹਨਾਂ ਦੇ ਜਨ ਅਧਿਕਾਰਿਤ ਉਹ ਵੀ ਦਰਸ਼ਨ ਕਰ ਰਹੇ ਸਰਕਾਰ ਨੂੰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਗਰਮੀ ਦਾ ਵੀ ਬੜਾ ਜੋਰ ਹੈ ਸੰਗਤਾਂ ਦਾ ਵੀ ਬੜਾ ਜੋਰ ਹੈ ਵੇਖੋ ਠਾਠ ਮਾਰਦਾ ਠਾਠ ਕੀ ਮਾਰਦਾ ਸੰਗਤਾਂ ਦਾ